ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਲੋਹਾਖੇੜਾ। ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਬਾਈ ਪ੍ਰਦੀਪ ਦੇ ਘਰੋਂ ਇਹ ਵੀਡੀਓ ਬਣ ਰਹੀ ਹੈ, ਸਮਰਾ ਡੇਅਰੀ ਫਾਰਮ। ਇੱਥੇ ਹਰ ਟਾਈਮ ਇਸੇ ਤਰ੍ਹਾਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਤੇ ਜਿੰਨੀਆਂ ਗਾਵਾਂ ਹੁੰਦੀਆਂ ਰੂਟੀਨ 'ਚ ਉਨਾ ਹੀ ਗਾਹਕ ਵੀ ਬਾਈ ਕੋਲ ਰੂਟੀਨ 'ਚ ਹੀ ਆਉਂਦਾ ਰਹਿੰਦਾ। ਅੱਜ ਫੇਰ ਇੱਕ ਵੀਡੀਓ ਬਣਾ ਰਹੇ ਆ ਤੇ ਇਹਦੇ 'ਚ ਟੋਟਲ ਬਾਈ ਨਗ ਇਸ ਟਾਈਮ ਮੌਜੂਦ ਹੈ। ਹਰੇਕ ਤਰ੍ਹਾਂ ਦਾ ਹੀ ਭਾਅ ਮੇਰੇ ਖਿਆਲ 'ਚ ਅੱਜ ਦੇਖਣ ਨੂੰ ਮਿਲੂਗਾ ਤੇ ਬਹੁਤ ਸੋਹਣੀਆਂ ਸੋਹਣੀਆਂ ਗਾਵਾਂ, ਜਿਵੇਂ ਵਾਈਟ ਰੰਗ ਦੀਆਂ ਦੋ ਵਹਿੜਾਂ ਤੁਸੀਂ ਇਹ ਸੈਂਟਰ 'ਚ ਖੜੀਆਂ ਦੇਖ ਰਹੇ ਹੋ। ਤੁਹਾਨੂੰ ਤੁਹਾਡੀ ਪਸੰਦ ਦੀ ਗਾਂ ਇੱਥੋਂ ਮਿਲ ਜੂਗੀ, ਸੋ ਜਰੂਰ ਪਹੁੰਚੋ ਜਿਹਨੇ ਕੋਈ ਗਾਂ ਖਰੀਦਣੀ ਹੈ ਤੇ ਆਪਾਂ ਡਿਟੇਲ 'ਚ ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਕੁਛ ਕੁ ਨਗ ਵਿੱਚੋਂ ਤੋੜ ਕੇ ਦਿਖਾਉਂਦੇ ਜਾਵਾਂਗੇ ਜਿਹੜੇ ਚੰਗੇ ਤਿਆਰ ਦਿਸਣਗੇ, ਕੁਛ ਗਾਵਾਂ ਕੱਚੀਆਂ ਵੀ ਕਈ ਵਾਰ ਹੁੰਦੀਆਂ, ਬਾਕੀ ਫਾਈਨਲ ਕਰਨ ਲਈ ਤੁਹਾਨੂੰ ਇੱਥੇ ਪਹੁੰਚਣਾ ਪਊਗਾ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਕਿੰਨੇ ਨਗ ਟੋਟਲ?
ਬਾਈ ਜਾਨਵਰ ਆ ਬਾਈ ਆਪਣੇ ਕੋਲੇ, ਸੱਤ ਇਹਨਾਂ 'ਚ ਫਸਟ ਟਾਈਮਰ ਵੱਛੀਆਂ ਨੇ, ਬਾਕੀ ਸੈਕੰਡ ਟਾਈਮਰ ਨੇ ਸਾਰੇ।
ਠੀਕ ਹੈ। ਹੂੰ,
ਵਧੀਆ ਰੇਟ ਆਪਣੇ ਅੱਜ ਬਾਈ ਨੱਬੇ ਹਜ਼ਾਰ ਤੋਂ ਸਟਾਰਟ ਆ।
ਠੀਕ ਹੈ।
ਰੇਟ ਆਪਾਂ ਪਹਿਲਾਂ ਵੀ ਚਲੋ ਹਰ ਵੀਡੀਓ ਦੇ ਵਿੱਚ ਹੀ ਕਰ ਦਿੰਦੇ ਆ ਤੇ ਵੈੜ ਦੇ ਨਾਲ ਨਾਲ ਆਪਾਂ ਰੇਟ ਦੱਸ ਦਾਂਗੇ।
ਠੀਕ ਹੈ।
ਅੱਜ ਜ਼ਿਆਦੇ ਰੇਟ ਦੀਆਂ ਸਿਰਫ ਤੇ ਤਿੰਨ ਵੈੜਾਂ ਨੇ, ਉਹ ਵੀ ਜ਼ਿਆਦੇ ਰੇਟ ਦਾ ਮਤਲਬ ਇੱਕ ਦੋ ਲੱਖ ਦੇ ਲਮਸਮ ਵੈੜ ਤੇ ਇੱਕ ਹੈਗੀ ਆ ਇੱਕ ਸੱਤਰ ਦੀ ਤੇ ਇੱਕ ਮੰਨ ਕੇ ਇੱਕ ਸੱਠ ਪੈਂਹਠ ਦੀ, ਤਿੰਨ ਵੈੜਾਂ।
ਹੂੰ
ਬਾਕੀ ਜਿਹੜੇ ਰੇਟ ਨੇ ਮੰਨ ਕੇ ਵੀ ਨੱਬੇ ਹਜ਼ਾਰ ਤੋਂ ਲੈ ਕੇ ਇੱਕ ਪੰਜ, ਦਸ, ਪੰਦਰਾਂ, ਜ਼ਿਆਦੇ ਰੇਟ ਇਹ ਨੇ।
ਹਾਂ, ਜਾਣੀ ਲੱਖ ਦੇ ਆਸ-ਪਾਸ ਘੁੰਮਦੇ ਆ।
ਹਾਂ ਬਾਈ, ਹਾਂ, ਜ਼ਿਆਦੇ ਰੇਟ ਇਹ।
ਠੀਕ ਹੈ। ਪ੍ਰਦੀਪ, ਕੱਲ ਮੇਰੇ ਖਿਆਲ ਚ ਵੀਡੀਓ ਅਪਲੋਡ ਕੀਤੀ ਸੀ, ਗਿਆਰਾਂ ਗਾਵਾਂ ਸੀ, ਹਨਾ?
ਹਾਂ, ਉਹ ਵੇਚਤੀ ਬਾਈ, ਸਾਰਾ ਜਾਨਵਰ ਸੇਲ ਹੋ ਗਏ ਸੀ। ਇੱਕ ਬੈਡ ਉਹਨਾਂ ਚੋਂ ਕੱਚੀ ਸਿਰਫ ਉਹੀ ਆਪਣੇ ਕੋਲੇ, ਬਾਕੀ ਟੋਟਲ ਜਾਨਵਰ ਸੇਲ ਹੋ ਕੇ ਚਲੇ ਗਏ।
ਠੀਕ ਹੈ। ਸ਼ੁਰੂਆਤ ਕਰਦੇ ਹਾਂ ਬਾਈ ਪਹਿਲੇ ਨੰਬਰ ਤੇ ਤੇਰੇ ਨਾਲ ਹੀ ਬੈਠ।
ਹਾਂ ਬਾਈ, ਪਹਿਲਾ ਸੂਆ ਬਾਈ, ਬਹੁਤ ਵਧੀਆ ਫਾਰਮ ਦੀ ਵੱਛੀ ਆ ਕਰਮਾਂ ਵਾਲੀ, ਪ੍ਰਮਾਤਮਾ ਦੀ ਉਮਰ ਲੰਬੀ ਰੱਖੇ।
ਹੂੰ ਹੂੰ
ਤੇ ਰੇਟ ਵੀ ਬਾਈ ਦਾ ਜਿਹੜਾ ਜਮਾ ਵਾਜਬ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ
ਕੋਈ ਵੀ ਵੀਰ ਜੋਟਾ ਇੱਥੋਂ ਪਰਚੇਜ ਕਰਦਾ, ਉਹਦੀ ਪਹੁੰਚ ਬਾਈ ਆਪਣੀ ਆ।
ਠੀਕ ਹੈ, ਤੋਰੀ ਬਾਈ।
ਤੋਰ ਵੀਰੇ,
ਸੋ ਦੋਸਤੋ ਦੇਖੋ,
ਬਹੁਤ ਸ਼ਾਨਦਾਰ ਵੱਛੀ ਬਾਈ। ਅੱਜ ਦੇ ਟਾਈਮ ਦੇ ਵਿੱਚ ਬਾਹਰ ਅੰਦਰ ਚਲੋ ਜਾਂਦੇ ਆ, ਆਪਣਾ ਤਾਂ ਰੂਟੀਨ ਹੀ ਇਹ ਬਣਾਇਆ ਹੋਇਆ ਵੀ ਬਹੁਤ ਘੱਟ ਮਾਰਜਨ ਤੇ ਵੀ ਆਪਾਂ ਜਾਨਵਰ ਸੇਲ ਕਰਨੇ ਆ।
ਹੂੰ
ਉਹੀ ਮੰਨ ਕੇ ਹੁਣ ਆਪਾਂ ਕੱਲ ਵੀਡੀਓ ਪਾਈ ਸੀ ਤੇ ਜਾਨਵਰ ਚਲੇ ਵੀ ਗਏ, ਨਵੇਂ ਬਾਈ ਆ ਗਏ।
ਸਹੀ ਹੈ। ਇਹਦਾ ਸੂਆ ਕਿੰਨਵਾਂ ਦੱਸਿਆ ਸੀ?
ਪਹਿਲਣ ਵੱਛੀ ਆ ਵੀਰੇ
ਠੀਕ ਹੈ, ਪਹਿਲਾ ਸੂਆ ਦੋਸਤੋ, ਚੰਗਾ ਸੋਹਣਾ ਢਾਂਚਾ ਤੇ ਚਮਕ ਵੀ ਦੇਖੋਗੇ ਤੁਸੀਂ, ਤੁਹਾਨੂੰ ਕਾਫੀ ਸੋਹਣੀ ਨਜ਼ਰ ਆਊਗੀ। ਥਣ ਹੱਥੀਂ ਚੁਆਈ ਵਾਲਾ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਹੈ। ਭਲੂਣ ਚੱਕਣੀ ਸ਼ੁਰੂ ਕਰਤੀ ਹੈ, ਦਿਨ ਹਜੇ ਲੈ ਜੂਗੀ। ਲੈ ਚੱਲ ਬਈ ਉਧਰ ਨੂੰ। ਤੋ ਜਿਹਨੇ ਬੰਨ ਕੇ ਰੱਖਦਾ ਪਸ਼ੂ ਉਹਦੇ ਵਾਸਤੇ ਬਹੁਤ ਸੋਹਣੀ ਗਾਂ। ਬਾਕੀ ਜੇ ਖੁੱਲੀਆਂ ਵੀ ਛੱਡ ਲੈਂਦੇ ਆ ਤਾਂ ਇਹ ਦੁੱਧ ਜ਼ਿਆਦਾ ਦਿੰਦੀਆਂ ਉਨਾ ਹੀ।
ਆਪਣੇ ਕੋਲੇ ਬਾਈ, ਇਹ ਫਾਰਮ ਚ ਹੀ ਆਈ ਆ ਤੇ ਬਾਕੀ ਨਰਮ ਬਹੁਤ ਵਧੀਆ ਤਸੀਰ ਦੀ ਆ ਤੇ ਥਣ ਜਿੰਨੀਆਂ ਵੀ ਵਹਿੜਾਂ ਦਿਖਾਵਾਂਗੇ ਸਾਰੀਆਂ ਦੇ ਹੱਥੀ ਚਵਾਈ ਵਾਲੇ ਆ।
ਹੂੰ ਠੀਕ ਹੈ। ਸੋ ਦੇਖੋ ਵੈੜ ਦੱਸੋ, ਹਜੇ ਉੱਤੇ ਢਿੱਲ ਪਈ ਹੈ।
ਬਹੁਤ ਵਧੀਆ ਬਾਈ, ਬਹੁਤ ਵਧੀਆ ਵੱਛੀ ਆ ਬਾਈ ਕਰਮਾਂ ਵਾਲੀ। ਦੇਖ ਪਹਿਲਣ ਵਾਲਾ ਤੈਨੂੰ ਕੋਈ ਉਹੀ ਨਹੀਂ ਹੈਗਾ।
ਸਹੀ ਹੈ, ਸੀਲ ਸ਼ਰੀਫ ਫੁੱਲ।
ਹਾਂ ਬਾਈ,
ਇਹਦੇ ਨਾਲ ਇੱਕ ਹੋਰ ਗਾਂ।
ਇਹ ਬਾਈ ਸੈਕੰਡ ਟਾਈਮਰ ਬੱਚਾ ਦੇਊਗੀ ਤੇ ਇਹ ਲਈ ਆਪਾਂ ਘਰੋਂ ਪਰਚੇਜ ਕੀਤੀ ਆ ਇਹ, ਤੇ ਦੁੱਧ ਇਹਨੇ ਬੱਤੀ ਤੇਤੀ ਕਿਲੋ ਪਲੂਨ ਦਾ ਚਵਾਇਆ ਹੋਇਆਗਾ ਤੇ ਰੇਟ ਇਹਦਾ ਵਾਜਬ ਹੀ ਰਹਿਣਾ ਬਾਈ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ।
ਹੂੰ ਠੀਕ ਹੈ। ਹੂੰ ਤੋਰਦੀ ਬਈ। ਸੋ ਇੱਕ ਲੱਖ ਤੇ ਤੀਹ ਹਜ਼ਾਰ ਦੀ ਦੱਸੋ ਇਹ ਗਾਂ।
ਢਾਂਚਾ ਬਹੁਤ ਵਧੀਆ ਬਾਈ, ਅੱਡਰ ਦੀ ਕੁਆਲਿਟੀ, ਜਿੰਨੀਆਂ ਵੈੜਾਂ ਨੇ ਸਾਰੀਆਂ ਸਟੈਚ ਅੱਡਰ ਦੀਆਂ ਬਾਈ।
ਠੀਕ ਹੈ।
ਸੋ ਦੇਖੋ ਇਹਦਾ ਸਟਰਕਚਰ, ਬਾਕੀ ਬੈਕ ਸਾਈਡ ਤੋਂ ਇਹਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਚੰਗਾ ਹਵਾਨਾ ਇਹਦਾ ਵੀ ਦਿਸਦਾ, ਢਾਂਚਾ ਸੋਹਣਾ। ਇੱਕ ਲੱਖ ਤੇ ਤੀਹ ਹਜ਼ਾਰ ਦੀ ਇਹ ਗਾਂ ਮਿਲੂ। ਮਿਲਕ ਵੇਨ ਤੁਸੀਂ ਸਾਈਡ ਤੋਂ ਵੀ ਦੇਖੋਗੇ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ। ਸੋ ਦੂਜਾ ਸੂਆ ਇਹਨੇ ਸੂਣਾ, ਇਹਦਾ ਰੇਟ ਇੱਕ ਲੱਖ ਤੇ ਤੀਹ ਹਜ਼ਾਰ।
ਘਰੇਲੂ ਘਰੋਂ ਹੀ ਬਾਈ ਪਰਚੇਜ ਕੀਤੀ ਆ ਤੇ ਬਾਈ ਨੇ ਮੁਤਾਬਕ ਜਿਹੜਾ ਆਪਾਂ ਨੂੰ ਦੱਸਿਆ ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਆ।
ਹੂੰ
ਤੇ ਅੱਡਰ ਦੀ ਕੁਆਲਿਟੀ ਦੇਖ ਲਓ ਬਾਈ, ਇੰਨੀ ਕੁ ਸ਼ਾਨਦਾਰ ਬਣਾਉਣੀ ਹੈ ਜਿਵੇਂ ਆਪਾਂ ਕਹਿੰਦੇ ਅੱਗੇ ਪਿੱਛੇ ਦਾ ਹਵਾਨਾ ਸਾਰਾ।
ਠੀਕ ਹੈ, ਸਹੀ ਹੈ,
ਰੇਟ ਮੰਨ ਕੇ ਜੇ ਦੋ ਵੈੜਾਂ ਕਿਤੇ ਵੀ ਜਾਂਦੀਆਂ ਪਹੁੰਚ ਉਹਨਾਂ ਦੀ ਆਪਾਂ ਵੀਰੇ ਕਰ ਦਿਆਂਗੇ।
ਹਾਂ ਠੀਕ ਹੈ। ਇਹ ਤੋਂ ਅੱਗੇ ਜਿਹੜੀ ਗਾਂ ਬਾਈ?
ਤੋਰੋ ਵੀਰੇ। ਇਹਨੇ ਵੀ ਬੱਤੀ ਤੇਤੀ ਕਿਲੋ ਦੁੱਧ ਪਲੂਣ ਨੇ ਚਵਾਇਆ, ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ, ਬਹੁਤ ਵਧੀਆ ਫਾਰਮ ਚੋਂ ਇਹ ਆਪਾਂ ਨੇ ਲਈ ਆ। ਉਮੀਦ ਵੀ ਇਹ ਆ ਵੀ ਤੀਹ ਤੋਂ ਪਲੱਸ ਤਾਂ ਦੁੱਧ ਇਹਨੇ ਨਾਰਮਲ ਦੇਣਾ। ਤੇ ਬਾਕੀ ਇਹਦਾ ਜਿਹੜਾ ਰੇਟ ਆ ਬਾਈ ਉਹ ਜਮਾਂ ਹੀ ਵਾਜਬ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਬਾਈ ਵੱਛੀ ਦਾ ਰੇਟ ਇਹਦਾ।
ਹੂੰ ਠੀਕ ਹੈ, ਇੱਕ ਲੱਖ ਤੇ ਵੀਹ ਹਜ਼ਾਰ। ਇਹਦਾ ਵੀ ਥਣ ਹੱਥੀ ਚੁਆਈ ਵਾਲਾ, ਤੋਰ ਦੇ ਬਈ ਉਧਰ।
ਬਾਕੀ ਜਿੰਨੇ ਵੀ ਜਾਨਵਰ ਆ ਬਾਈ ਸਾਰੇ ਬਰੀਡ ਕੁਆਲਿਟੀ ਵਾਲੇ, ਕ੍ਰਾਸ ਜਾਨਵਰ ਕੋਈ ਨਹੀਂ ਹੈਗਾ।
ਹੂੰ
ਬਾਕੀ ਚਲੋ ਵੀਰ ਕਿਤੋਂ ਵੀ ਕੋਈ ਚੱਲ ਕੇ ਆਉਂਦਾ ਮਾਨ ਸਨਮਾਨ ਤਾਂ ਉਹਦਾ ਕਰਨਾ ਹੀ ਪੈਂਦਾ ਹੈਗਾ।
ਸਹੀ ਹੈ। ਸੋ ਦੋਸਤੋ ਰੇਟ ਫਿਕਸ ਨਹੀਂ ਹੁੰਦੇ। ਬਾਕੀ ਗਿਆਰਾਂ ਗਾਵਾਂ ਦੀ ਵੀਡੀਓ ਪਾਈ, ਉਹ ਵਿਕ ਗਈਆਂ ਤੇ ਇਹਦਾ ਮਤਲਬ ਡੀਲ ਬਾਈ ਦੀ ਚੰਗੀ ਹੁੰਦੀ ਹੈ, ਤਾਂ ਹੀ ਪਸ਼ੂ ਨੇੜੇ ਉਹ ਨਾਲ ਦੀ ਨਾਲ ਜਿਵੇਂ ਆਉਂਦੇ ਉਵੇਂ ਵਿਕਦੇ ਰਹਿੰਦੇ ਆ।
ਰੋਕ।
ਇਹ ਤੋਂ ਬਾਅਦ ਚ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ ਬਾਈ, ਕੀ ਡਿਟੇਲ ਹੈ?
ਇਹਨੇ ਬਹੁਤ ਸੋਹਣਾ ਦੁੱਧ ਦਿੱਤਾ ਬਈ ਵੈੜ ਨੇ, ਪਲੂਣ ਨੇ ਪੈਂਤੀ ਛੱਤੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਹੂੰ ਠੀਕ ਹੈ,
ਤੇ ਮੰਨ ਕੇ ਵੀ ਦੂਜਾ ਸੂਏ ਬੱਚਾ ਦੇਣਾ ਤਿੰਨ ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਕਰਮ ਵਾਲੀ ਦੇ।
ਹੂੰ ਠੀਕ ਹੈ।
ਪਰਮਾਤਮਾ ਦੀ ਉਮਰ ਲੰਬੀ ਰੱਖੇ ਬਾਈ, ਚਾਲੀ ਦੇ ਲੰਮਸਮ ਇਹਨੇ ਦੁੱਧ ਐਤਕੀ ਵੱਛੀ ਨੇ ਦੇਣੀ ਦੇਣਾ।
ਕੀ ਇਹਦਾ ਰੇਟ ਰਹੂਗਾ?
ਰੇਟ ਬਾਈ ਇਹਦਾ ਵਾਜਬ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਲੈ ਜਾ ਬਈ ਉਧਰ ਨੂੰ। ਸੋ ਚੰਗੀ ਤਿਆਰ ਦਿਸਦੀ ਹੈ, ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਤੁਸੀਂ ਕਿੰਨਾ ਚੋਲੋਗੇ।
ਬਾਕੀ ਹੋਰ ਆ ਬਾਈ ਆਪ ਜੇ ਹੁਣ ਮੰਨ ਲਾ ਅੱਗੇ ਕੇਅਰ ਨਾ ਹੋਵੇ ਬੰਦੇ ਦੀ ਫੇਰ ਵੀ ਨਹੀਂ ਦੁੱਧ ਜਾਨਵਰ ਦਿੰਦਾ। ਬਾਕੀ ਇੰਨਾ ਜਿੰਨੇ ਜਾਨਵਰ ਦਿਖਾਵਾਂਗੇ ਟੌਪ ਟੌਪ ਕੁਆਲਿਟੀ ਜਾਨਵਰ ਦਿਖਾਵਾਂਗੇ।
ਅਹ ਬਈ ਇਹ ਵੈੜ ਜਿਹੜੀ ਹੁਣ ਖੋਲ।
ਇਹਨੇ ਬੱਚੀ ਨੇ ਬਾਈ ਪੱਚੀ ਕਿਲੋ ਦੁੱਧ ਪਲੂਣ ਨੇ ਦਿੱਤਾ, ਦੂਜਾ ਸੂਆ ਪੰਦਰਾਂ ਦਿਨਾਂ ਦੀ ਨਰਮਾ।
ਹੂੰ ਠੀਕ ਹੈ,
ਤੇ ਇਹ ਵੱਛੀ ਬਾਈ ਇੱਕ ਪੰਜ ਦੀ ਆਪਾਂ ਦੇ ਦੇਣੀ। ਬਹੁਤ ਪਿਆਰੀ ਵੱਛੀ ਹੈ ਬਾਈ ਨਸਲ ਬਰੀਡ ਵਾਲੇ ਪੱਖ ਤੋਂ।
ਠੀਕ ਹੈ, ਲਿਆਈ ਬਈ ਵਾਪਸ। ਇੱਕ ਲੱਖ ਤੇ ਪੰਜ ਹਜ਼ਾਰ ਦੀ ਦੋਸਤੋ ਇਹ ਵੈੜ ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਖਰੀਦ ਸਕਦੇ।
ਬਾਕੀ ਜਿੰਨੀਆਂ ਗਾਵਾਂ ਨੇ ਬਾਈ ਸਾਰੀਆਂ ਸਟੈਚ ਅੱਡਰ ਦੀਆਂ, ਇਹ ਨਹੀਂ ਹੈਗਾ ਕੋਈ ਵੀ ਵੱਡੇ ਹਵਾਨੇ ਦੀ ਹੋਣੀ ਹੈ ਜਾਂ ਹੋਰ।
ਹੂੰ
ਇਹਦੇ ਨਾਲ ਵੱਛੀ ਆ ਗਈ ਵੀਰੇ ਬਹੁਤ ਪਿਆਰੀ, ਜਿਵੇਂ ਅੱਜ ਦੇ ਟਾਈਮ 'ਚ ਦੋ ਲੱਖ ਰੁਪਏ ਦਾ ਇਦਾਂ ਦੀ ਵੱਛੀ ਦਾ ਹਰੇਕ ਵੀਰ ਸਾਥੋਂ ਵੀ ਮੰਗਿਆ ਸੀ ਇੱਕ ਪਚਾਸੀ ਇਹਦਾ।
ਹੂੰ
ਇਹ ਵੱਛੀ ਬਾਈ ਆਪਾਂ ਇੱਕ ਪੈਂਤੀ ਦੀ ਦੇ ਦਾਂਗੇ ਜਿਹੜਾ ਵੀ ਵੀਰ ਲੈ ਕੇ ਜਾਊ। ਚਲੋ ਤਿਆਰੀ ਤੇ ਅੱਗੇ ਜਾ ਕੇ ਰੇਟ ਕਈ ਵਾਰ ਬਦਲ ਵੀ ਜਾਂਦੇ ਨੇ ਹਨਾ।
ਉਹ ਹੂੰ ਸੋ ਦੇਖੋ ਦੋਸਤੋ ਵਾਕਈ ਚੰਗਾ ਕੱਦ, ਸੋਹਣਾ ਢਾਂਚਾ, ਰੰਗ ਰੂਪ ਵੀ ਤੁਸੀਂ ਦੇਖੋ ਕਿੱਡਾ ਸੋਹਣਾ ਇਹਦਾ।
ਵੀ ਬਹੁਤ ਪਿਆਰੀ ਵੱਛੀ ਆ, ਹਾਈਟ ਫਲੈਟ ਵਾਲੀ।
ਇੱਕ ਲੱਖ ਤੇ ਪੈਂਤੀ ਹਜ਼ਾਰ, ਚੁੱਚੀ ਲੰਬੀ ਵੈੜ ਹੈ।
ਆਪਾਂ ਪਹਿਲਾਂ ਵੀ ਬਾਈ ਦੱਸਿਆ, ਚਲੋ ਆਪਾਂ ਰੂਟੀਨ ਹੁਣ ਬਹਿਣਾ ਸੀ, ਆਪਾਂ ਪਰਸੋਂ ਵੀਡੀਓ ਪਾਈ ਸੀ, ਨਾਲ ਦੀ ਨਾਲ ਸੇਲ ਹੋ ਗਈਆਂ।
ਹੂੰ
ਕਾਰਨ ਇਹ ਆ ਵੀ ਜੇ ਆਪਾਂ ਜਾਇਜ਼, ਹਰ ਵੀਰ ਸਿਆਣਾ ਅੱਜ ਦੇ ਟਾਈਮ ਦੇ ਵਿੱਚ ਹਨਾ, ਰੇਟ ਹਰ ਵੀਰ ਕਨਫਰਮ ਕਰਦਾ ਹੀ ਰਹਿੰਦਾ YouTube ਤੇ।
ਹੂੰ ਸਹੀ ਹੈ,
ਬਾਕੀ ਬਹੁਤ ਵੱਡੇ ਢਾਂਚੇ ਦੀ ਵਹਿੜ ਆ ਇਹ।
ਠੀਕ ਹੈ। ਗੱਡੀ ਸਾਧਨ ਹੁੰਦੇ ਇੱਥੇ ਫਿਰ ਜੇ ਕੋਈ ਵੀਰ ਆਉਂਦਾ ਤਾਂ?
ਹਾਂ ਬਾਈ, ਆਪਾਂ ਆਪਣੇ ਕੋਲੇ ਪੱਖੇ ਜਿਹੜੇ ਰੱਖੇ ਨੇ ਉਹ ਪੱਕੀਆਂ ਰੱਖੀਆਂ ਹੋਈਆਂ ਨੇ।
ਹੂੰ ਠੀਕ ਹੈ,
ਅੱਗੇ ਜਿਹੜੇ ਬੱਚੇ ਬਾਈ ਨੇ ਤੀਹ ਕਿਲੋ ਦੁੱਧ ਪਲੂਣ ਨੇ ਦਿੱਤਾ ਕਰਮ ਵਾਲੀ ਨੇ, ਦਿਨ ਤਾਂ ਪੰਦਰਾਂ ਲੈ ਜੂ।
ਠੀਕ ਹੈ।
ਸਟੈਚ ਅੱਡਰ ਇਹਦਾ ਬਹੁਤ ਵਧੀਆ ਤੇ ਬਾਕੀ ਰੇਟ ਇਹਦਾ ਵੀ ਵਾਜਬ ਇੱਕ ਲੱਖ ਤੇ ਵੀਹ ਹਜ਼ਾਰ ਰੁਪਿਆ। ਤੇ ਇਹਦੇ ਬਾਈ ਰੋਕੇ ਪੁੱਤ, ਇੰਨੀ ਕੁ ਸ਼ਾਨਦਾਰ ਬਾਈ ਇਹਨੇ ਤਿਆਰ ਹੋਣਾ ਕਰਮ ਵਾਲੀ ਨੇ, ਨਸਲ ਵਾਲੇ ਪੱਖ ਤੋਂ ਵੀ। ਉਹ ਵੀ ਜਿਹੜੀ ਇਹਦੀ ਅੱਡਰ ਕੁਆਲਿਟੀ ਹੈ ਦੇਖ ਇੱਥੋਂ ਬਹੁਤ ਪਿਆਰੀ ਆ।
ਹੂੰ
ਤੇ ਅੱਗੋਂ ਚਵਾਈ ਵਾਲਾ, ਹੱਥੀ ਚਵਾਈ ਵਾਲਾ ਥਣ, ਹਾਈਟ ਬਹੁਤ ਆ, ਫੁੱਲ ਹਾਈਟ ਆ, ਬਰੀਡ ਬਹੁਤ।
ਹਾਈਟ ਚੰਗੀ ਹੈ ਦੋਸਤੋ, ਲੈ ਚੱਲ ਬਈ। ਬਿਲਕੁਲ ਉੱਤੋਂ ਸਟ੍ਰੇਟ ਹੈ, ਹਜੇ ਦਿਨ ਲੈਂਦੀ ਹੈ ਸੂਣ।
ਦਿਨ ਬਾਈ ਪੰਦਰਾਂ ਲੈ ਜੂਗੀ, ਜਿੱਦਣ ਤਿਆਰ ਹੋ ਗਈ ਬਹੁਤ ਵਧੀਆ ਰੁਪਈਆਂ ਦੀ ਵੱਛੀ ਵਿਕਣ ਦੇ ਲਾਇਕ ਆ ਇਹ।
ਇਹ ਤੋਂ ਬਾਅਦ ਚ ਜਿਹੜੀ ਵੈੜ ਬਾਈ ਨੇ ਖੋਲ ਲਈ।
ਦੇ ਦਿਨ ਹਲੇ ਪਏ ਨੇ ਇਹਦੇ ਸੁੱਖ ਨਾਲ ਪੰਦਰਾਂ ਤੋਂ ਵੀਹ ਦਿਨ।
ਅੱਛਾ,
ਤੇ ਇਹ ਵੱਛੀ ਬਾਈ ਦੋ ਲੱਖ ਤੇ ਦਸ ਹਜ਼ਾਰ ਰੁਪਏ ਦੀ ਆਪਾਂ ਅੱਜ ਦੇਵਾਂਗੇ, ਅੱਗੇ ਜਾ ਕੇ ਜਿਵੇਂ ਤਿਆਰੀ ਤੇ ਹੋ ਗੱਲ ਵੱਖਰੀ ਆ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂ ਪ੍ਰਦੀਪ ਇਹ?
ਇਹਦੇ ਬਾਈ ਵੀਹ ਦਿਨ ਤਾਂ ਇਹ ਕਨਫਰਮ ਕੱਢ ਜਾਣੇ, ਪੰਦਰਾਂ ਦਾ ਨਾਰਮਲੀ ਲੈਣੇ ਹੀ ਲੈਣੇ ਆ ਬਾਈ, ਵੀਹ ਦਿਨ ਲੈ ਜੂ। ਪਰ ਇਦਾਂ ਦਾ ਜਾਨਵਰ ਬਾਈ ਬਹੁਤ ਘੱਟ ਆਉਂਦਾ ਗਾ ਆਪਣੇ ਹੱਥ ਵੀ, ਬਰੀਡ ਨਸਲ ਵਾਲੇ ਪੱਖ ਤੋਂ, ਥਣ ਵਾਲੇ ਪੱਖ ਤੋਂ, ਉੱਤੋਂ ਢਾਂਚਾ ਇੰਨਾ ਕੁ ਪਿਆਰਾ ਬਾਈ ਇਹਦਾ ਵੀ ਆਪਾਂ ਗੱਲ ਹੀ ਛੱਡ ਦਈਏ।
ਦੇਖੋ ਦੋਸਤੋ ਇਹਦੀ ਬਿਊਟੀ। ਹੂੰ, ਸਹੀ ਹੈ। ਕਮਾਈ
ਅੱਡਰ ਦੀ ਬਾਈ ਇਹਦੀ ਕੁਆਲਿਟੀ ਦੇਖ, ਬਹੁਤ ਪਿਆਰੀ ਹੈ,
ਹਵਾਨੇ ਤੇ ਨਾੜਾਂ ਦੇਖੋ, ਪਤਲਾ ਮਾਸ ਬਿਲਕੁਲ।
ਬਹੁਤ ਪਿਆਰੀ ਵੈੜ ਆ ਬਾਈ।
ਤੋਰ ਦੇ ਬਈ ਫੇਰ ਥੋੜੀ।
ਕੰਨ ਇਹਦਾ ਬਾਈ ਇਦਾਂ ਦਾ ਜਿਵੇਂ ਕੈਂਚੀ ਨਾਲ ਕੱਟ ਕੇ ਬਣਾਇਆ ਹੁੰਦਾ।
ਹੂੰ, ਜਾਨ ਦੇ ਸਿੱਧੀ ਥੋੜੀ।
ਲੈ ਜਾ ਸਿੱਧੀ ਲੈ ਜਾ।
ਦੋ ਲੱਖ ਤੇ ਦਸ ਹਜ਼ਾਰ ਦੀ ਦੋਸਤੋ ਇਹ।
ਬਾਕੀ ਐ ਹੁੰਦਾ ਬਾਈ ਵੀਡੀਓ ਦੇ ਵਿੱਚ ਇੱਕ ਆਪਣਾ ਐਸਟੀਮੇਟ ਹੁੰਦਾ, ਬਾਕੀ ਜਿਹੜਾ ਵੀ ਵੀਰ ਦੂਰੋਂ ਕਿਤੋਂ ਚੱਲ ਕੇ ਆਉਂਦਾ ਆਪਣੇ ਕੋਲੋਂ ਖਾਲੀ ਤਾਂ ਅੱਜ ਤੱਕ ਮੁੜਿਆ ਨਹੀਂ।
ਹੂੰ,
ਜੇ ਕੋਈ ਇਦਾਂ ਹੀ ਮੁੜ ਜੇ ਤੱਕ ਚਲੋ ਆਪਾਂ ਸਾਰੀ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ।
ਠੀਕ ਹੈ, ਬੰਦੇ ਬਾਈ।
ਹਾਂ, ਇਹ ਦੋਨੇ ਨੁਕਰੀਆਂ ਵੱਛੀਆਂ ਨੇ।
ਸੋ ਬਹੁਤ ਸੋਹਣੀ ਵੈੜ ਦੋਸਤੋ।
ਕਈ ਵਾਰ ਕਿਸੇ ਵੀਰ ਦੀ ਚੁਆਇਸ ਹੁੰਦੀ ਆ ਵੀ ਆਪਾਂ ਨੁਕਰੀਆਂ ਰੱਖਣੀਆਂ।
ਹੂੰ,
ਇਹ ਵੀ ਵੈੜ ਬਹੁਤ ਚੰਗੀ ਆ ਬਾਈ।
ਕਿੰਨਾ ਚਿਰ ਲਊਗੀ ਪ੍ਰਦੀਪ?
ਇਹ ਪੰਦਰਾਂ ਦਿਨ ਲੈ ਜੂ ਬਾਈ।
ਇਹਦਾ ਰੇਟ ਕੀ ਹੈ?
ਰੇਟ ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਬਾਈ।
ਇੱਕ ਸੱਤਰ ਇਹਦਾ ਤੇ ਦੋ ਦਸ ਉਹਦਾ।
ਹਾਂ, ਬਹੁਤ ਪਿਆਰੀ ਵੈੜ ਇਹਦਾ ਵੀ ਬਾਈ, ਕੋਈ ਮੁੱਲ ਨਹੀਂ ਕਰਮ ਵਾਲੀ ਦਾ।
ਹੂੰ,
ਜਿਵੇਂ ਕਿਸੇ ਨੇ ਜੋਟਾ ਪਰਚੇਜ ਕਰਨਾ ਤੈਂ ਮੰਨ ਕੇ ਚੱਲ ਪਾ ਵੀ ਜਿਹੜਾ ਵੀਰ ਇਹਨਾਂ ਨੂੰ ਲਊਗਾ, ਜੇ ਉਹਨੇ ਪੰਜ ਰੱਖਣੀਆਂ ਦੋ ਰੱਖ ਲਈ।
ਠੀਕ ਹੈ। ਸੋ ਬਹੁਤ ਸੋਹਣੀ ਬਿਊਟੀ।
ਤੇ ਅੱਡਰ ਇਹਦਾ ਵੀ, ਅੱਡਰ ਬਾਈ ਬਹੁਤ ਪਿਆਰਾ ਇਹਦਾ ਵੀ, ਥਣ ਹੱਥੀ ਚਵਾਈ ਵਾਲੇ ਨੇ ਦੋਨਾਂ ਦੇ।
ਹੂੰ, ਠੀਕ ਹੈ, ਕਮਾਲ ਆ ਬਈ।
ਤੁਰ ਪੁੱਤ, ਚੱਲ ਪੁੱਤ, ਚੱਲ ਪੁੱਤ ਚੱਲ।
ਕਾਪੀ ਹੈ ਇੱਕ ਦੂਜੇ ਦੀ, ਬਾਕੀ ਜਿੰਨਾ ਕੁ ਥੋੜਾ ਬਹੁਤ ਇਹਨਾਂ ਦਾ ਫਰਕ ਹੈ ਢਾਂਚੇ ਦੇ ਵਿੱਚ, ਹੂੰ,
ਬਹੁਤ ਪਿਆਰੀਆਂ ਵੱਛੀਆਂ ਨੇ ਬਾਈ, ਜਿਵੇਂ ਇੱਕੇ ਘਰੇ ਜੇ ਕੋਈ ਜੋੜਾ ਲੈ ਕੇ ਜਾਂਦਾ ਇਹਨਾਂ ਨੂੰ ਵੀ ਵੱਖਰੀਆਂ ਅਲੱਗ ਤੋਂ ਦਿਸਣਗੀਆਂ।
ਉਹ ਉਹਨਾਂ ਕੁ ਕੀਮਤ ਦੇ ਵਿੱਚ ਫਰਕ, ਪਰ ਬਹੁਤ ਸੋਹਣੇ ਢਾਂਚੇ ਦੋਨਾਂ ਦੇ। ਸੋ ਇਹ ਦੋਸਤੋ ਦੋ ਵਾਈਟ ਤੁਹਾਨੂੰ ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਹੀ ਦੱਸਿਆ ਸੀ, ਬੜੀਆਂ ਸੋਹਣੀਆਂ ਵੈੜਾਂ।
ਇਹ ਵੱਛੀ ਨੇ ਬਾਈ ਤੀਹ ਕਿਲੋ ਦੁੱਧ ਪਲੂਣ ਨੇ ਦਿੱਤਾ ਬਾਈ ਫਾਰਮ ਚੋਂ ਆਪਾਂ ਜਿੱਥੋਂ ਪਰਚੇਜ ਕੀਤੀ ਆ।
ਹੂੰ,
ਬਾਕੀ ਇਹਦਾ ਢਾਂਚਾ ਬਾਈ ਇੰਨਾ ਕਾ ਬਰੀਕ ਪਤਲੀ ਚਮੜੀ ਦੀ ਵਹਿੜ ਆ ਇਹ। ਤੇ ਇਹਦਾ ਅੱਜ ਵਾਲਾ ਰੇਟ ਆ ਜਿਹੜਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਬਾਈ। ਤਿਆਰੀ ਤੇ ਇਦਾਂ ਦੀ ਵੱਛੀ ਆਪਾਂ ਨੂੰ ਪਤਾ ਇੱਕ ਪੰਤਾਲੀ ਡੇਢ ਦੀ ਤਾਂ ਲਮਸਮ ਹੀ ਵਿਕ ਜਾਂਦੀ ਆ।
ਠੀਕ ਹੈ।
ਕੁਆਲਿਟੀ ਬਹੁਤ ਜ਼ਿਆਦਾ, ਥਣ ਬੜਾ ਵਧੀਆ, ਬਾਕੀ ਬਰੀਕ ਬਹੁਤ ਆ ਬਾਈ। ਇਹਦੇ ਵਿੱਚ ਇੱਕ ਪਰਸੈਂਟ ਵੀ ਕੋਈ ਕ੍ਰੋਸ਼ਪਨ ਨਹੀਂ, ਉੱਪਰੋਂ ਸਟ੍ਰੇਟ ਆ ਜਮਾ।
ਹੂੰ,
ਅੱਡਰ ਦੀ ਕੁਆਲਿਟੀ ਨਹੀਂ ਜਿੰਨੀ ਬਣਾਉਣੀ ਬੜੀ ਸ਼ਾਨਦਾਰ ਬਾਈ, ਕਿਉਂਕਿ ਬਾਈ ਇੱਕ ਵੀਹ ਪੱਚੀ ਦਾ ਨਾਰਮਲ ਭਾਅ ਹੋਏ ਪਏ ਨੇ ਅੱਜ ਕੱਲ੍ਹ ਵਹਿੜਾਂ ਦੇ।
ਠੀਕ ਹੈ। ਹੂੰ
ਚੱਲ ਪੁੱਤ ਚੱਲ। ਬਾਕੀ ਜਿੰਨੀਆਂ ਵਹਿੜਾਂ ਨੇ ਬਾਈ ਵਧੀਆ ਢਾਂਚੇ ਦੀਆਂ ਵਹਿੜਾਂ ਨੇ। ਹੁਣ ਇਹੀ ਵਹਿੜ ਇਹਦਾ, ਇਹਦੀ ਅੱਡਰ ਦੀ ਕੁਆਲਿਟੀ ਇੰਨੀ ਸ਼ਾਨਦਾਰ ਆ ਬਾਈ।
ਹੂੰ,
ਦੇਖ ਜਿੱਦਣ ਤਿਆਰ ਹੋ ਗਈ ਕਰਮਾਂ ਵਾਲੀ ਵੱਖਰੀ, ਚਲੋ ਆਪਣਾ ਮੁੱਲ ਮੋੜੂਗੀ।
ਸਹੀ ਹੈ। ਹਾਂ ਪ੍ਰਦੀਪ ਬਾਈ, ਇਹਦੀ
ਇਹ ਚਾਰ ਦੰਦ ਵਹਿੜ ਆ ਬਾਈ, ਪਹਿਲਾ ਸੂਆ ਕਰਮਾਂ ਵਾਲੀ, ਤੇ ਦੁੱਧ ਪੱਚੀ ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੈ, ਦੇ ਜ਼ਿਆਦਾ ਦੇਣਾ ਇਹਨੇ, ਤਿਆਰੀ ਇੰਨੀ ਕੁ ਕਰਨੀ ਆ। ਬਾਕੀ ਇਹ ਡੈਨਮਾਰਕ ਦੇ ਬਾਈ ਜਿਹੜਾ ਆਪਾਂ ਨੂੰ ਸੀਮਨ ਬਾਈ ਨੇ ਦੱਸਿਆ ਚਾਲੀ ਇੱਕ ਸੌ ਸਤਾਈ ਦੇ ਸੀਮਨ ਦੀ ਦੱਸੀ ਆ ਇਹ।
ਠੀਕ ਹੈ।
ਤੇ ਕੀ ਰੁਕੀ ਪੁੱਤ, ਅੱਡਰ ਵੀ ਇਹਨੇ ਇੰਨਾ ਪਿਆਰਾ ਬਣਾਉਣਾ ਬਾਈ। ਰੁਕ ਪੁੱਤ, ਖਿੱਚ ਲਾ ਮਾੜੀ ਜੀ।
ਅੱਡਰ ਬਾਈ ਦੇਖੀ, ਹਲੇ ਬਹੁਤ ਸਪੇਸ ਇਹਦੇ ਅੱਡਰ 'ਚ, ਥਣ ਬੜਾ ਪਿਆਰਾ।
ਹੂੰ ਇਹਦਾ
ਤੇ ਰੇਟ ਇਹਦਾ ਬਾਈ ਇੱਕ ਲੱਖ ਅਠਾਰਾਂ ਹਜ਼ਾਰ ਰੁਪਇਆ।
ਲੈ ਚੱਲੀ ਬਈ। ਸੋ ਇੱਕ ਲੱਖ ਤੇ ਅਠਾਰਾਂ।
ਪਹਿਲਾਂ ਵੀ ਬਾਈ ਦੱਸਿਆ, ਜਿੰਨੇ ਵੀ ਜਾਨਵਰ ਹੋਣਗੇ ਹਰ ਵੀਰ ਦੇ ਬਜਟ ਦੇ ਜਾਨਵਰ ਦੇ ਨੇ।
ਹੂੰ
ਰੱਖਣਾ ਦੁਕਾਨ 'ਚ ਸੌਦਾ ਹਰ ਤਰ੍ਹਾਂ ਦਾ ਪੈਂਦਾ, ਕਿਉਂਕਿ ਸਾਰੇ ਦੋ ਲੱਖ ਨਹੀਂ ਲਾਉਂਦੇ, ਹਰ ਤਰ੍ਹਾਂ ਦਾ ਸੌਦਾ।
ਹੂੰ ਪ੍ਰਦੀਪ, ਇਹ ਜਿਹੜੀਆਂ ਕੱਚੀਆਂ ਗਾਵਾਂ ਕੁਛ ਕੁ ਨਗ ਤੋਰਾਂਗੇ, ਰੇਟ ਸਾਰੀਆਂ ਦੇ ਦੱਸ ਦਿਓ।
ਕੱਚੀਆਂ ਬਾਈ, ਹਾਂ ਬਾਈ ਹਾਂ। ਅੱਗੇ ਵੀਰੇ ਆਹ ਵੈੜ ਆ, ਇਹਦੇ ਆਪਾਂ ਦੱਸ ਦਿੰਦੇ ਹਾਂ ਖੜੀ ਦੀ ਰੇਟ।
ਹੂੰ
ਤੇ ਇਹ ਵੈੜ ਬਾਈ ਆਪਾਂ ਸਵਾ ਲੱਖ ਰੁਪਏ ਦੀ ਦੇ ਦਾਂਗੇ, ਦੁੱਧ ਤੀਹ ਕਿਲੋ ਦਿੱਤਾ।
ਠੀਕ ਹੈ।
ਇਹ ਪਹਿਲਣ ਵੱਛੀ ਆ ਗਈ ਤੇ ਇਹ ਵੱਛੀ ਦੇ ਦਾਂਗੇ ਬਾਈ ਜੀ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹੂੰ
ਜਿਹੜੀ ਅੱਗੇ ਆ ਗਈ ਵਾਈਟ, ਇਹ ਦੇ ਦਾਂਗੇ ਬਾਈ ਜੀ ਇੱਕ ਪੈਂਹਠ ਦੀ।
ਹੂੰ ਠੀਕ ਹੈ।
ਤੇ ਅੱਗੇ ਆਹ ਵੈੜ ਆ ਜਿਹੜੀ ਬਾਈ, ਇਹ ਦੇ ਦਾਂਗੇ ਇੱਕ ਅਠਾਰਾਂ ਦੀ।
ਹੂੰ
ਤੇ ਅੱਗੇ ਆ ਪਲੂਣ ਆ ਗਈ ਬਾਈ, ਇੱਕ ਦੋ ਤਿੰਨ ਤੇ ਚਾਰ ਤੇ ਪੰਜ, ਜੇ ਪੰਜੇ ਵੈੜਾਂ ਕੋਈ ਵੀਰ ਇਕੱਠੀਆਂ ਲੈਂਦਾਗਾ ਤਾਂ ਐ ਮੰਨ ਲਓ ਵੀ ਆਪਾਂ ਪੰਜ ਲੱਖ ਰੁਪਏ ਦੀਆਂ ਵੱਛੀਆਂ ਦੇ ਦਾਂਗੇ।
ਹੂੰ ਹੂੰ ਪੰਜੇ ਇਕੱਠੀਆਂ, ਠੀਕ ਹੈ।
ਤੋਰ ਕੇ ਦਿਖਾ ਦਿੰਦੇ ਪੰਜੇ, ਨਿਗਾਹ ਮਰਵਾ ਦਿੰਦੇ, ਕਿਉਂਕਿ ਕਈ ਵਾਰ ਵੀਰ ਕਹਿ ਦਿੰਦੇ ਆ ਤੋਰੀ ਪੁੱਤ, ਪਹਿਲਾਂ ਆਹ ਤੋਰ ਦੇ ਫਿਰ ਆਹ ਤੋਰਦੀ। ਇਹਦੇ ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਤੁਰੂ ਬਾਈ, ਇਹਦੇ ਵੀ ਪੰਦਰਾਂ ਦਿਨ ਪਏ ਨੇ, ਨਾਲ ਵਾਲੀ ਵੱਛੀ ਦੇ ਸਤਾਰਾਂ ਫਰਵਰੀ ਨੂੰ ਦਿਨ ਪੂਰੇ ਆ।
ਦੋਨੇ ਇਕੱਠੀਆਂ ਹੀ ਖੋਲ ਲਾ।
ਕੁੱਲ
ਹਾਂ, ਸੋ ਦੋਸਤੋ ਦੋ ਇਕੱਠੀਆਂ ਤੋਰ ਕੇ ਦਿਖਾਉਂਦੇ, ਬਹੁਤੀ ਲੰਬੀ ਨਾ ਵੀਡੀਓ ਜਾਵੇ ਨਾ ਉਹਦੇ ਕਰਕੇ।
ਜਿਹੜੀ ਵਾਈਟ ਆ ਬਾਈ, ਇਹਦੇ ਸਤਾਰਾਂ ਫਰਵਰੀ ਨੂੰ ਦਿਨ ਪੂਰੇ ਆ।
ਹੂੰ
ਦੂਜੀ ਵੱਛੀ ਦੇ ਪੰਦਰਾਂ ਦਿਨਾਂ ਦੀ ਕੱਚੀ ਆ। ਨਾਰਮਲ ਦੁੱਧ ਪੱਚੀ ਕਿਲੋ ਦੀ ਐਵਰੇਜ ਪਾ ਦੇਣੀ ਆ, ਜਿੱਦਾਂ ਵੀਰ ਨਵਾਂ ਕੰਮ ਚਲੋ ਚਲਾਉਂਦੇ ਆ ਵੀ ਚਲੋ ਅੱਗੇ ਲੰਬਾ ਟਾਈਮ।
ਹੂੰ
ਬਾਕੀ ਹਾਈਟ ਫਲਾਈਟ ਵਾਲੀਆਂ ਵੱਛੀਆਂ ਨੇ ਵੀ, ਕੋਈ ਮੀਡੀਅਮ ਨਹੀਂ ਇਹ।
ਹੂੰ
ਪੰਜੇ ਵੱਛੀਆਂ ਨੇ ਜਿਹੜੀਆਂ ਇਹ ਆਪਾਂ ਪੰਜ ਲੱਖ ਰੁਪਏ ਦੀਆਂ ਦੇ ਦਾਂ।
ਕਮਾਲ ਆ ਬਈ। ਸੋ ਪੰਜ ਵੈੜਾਂ ਪਹਿਲਾ ਸੂਆ ਸੂੰਦੀਆਂ ਪੰਜ ਲੱਖ ਰੁਪਏ ਦੀਆਂ। ਬੰਨ ਦਿਓ ਬਈ।
ਬੰਦ ਬੰਦ ਬੰਨ ਬੰਨ। ਇਹ ਵੱਛੀ ਬਾਈ ਕਈ ਵਾਰ ਕੋਈ ਕੱਲਾ ਵੀਰ ਪਰਚੇਜ ਕਰਦਾ ਤਾਂ ਇਹ ਆਪਾਂ ਨੱਬੇ ਹਜ਼ਾਰ ਰੁਪਏ ਦੀ ਵੱਛੀ ਸੇਲ ਕਰ ਦਾਂਗੇ।
ਹੂੰ ਠੀਕ ਹੈ, ਪਹਿਲਾ ਸੂਆ ਹੀ ਸੂਗੀ।
ਪਹਿਲਾ ਸੂਆ ਬਾਈ, ਕਿਉਂਕਿ ਐ ਬਾਈ ਪੰਜਾਂ ਦੇ ਵਿੱਚ ਤਾਂ ਦੇਖ ਅੰਤਰ ਬਣ ਜਾਂਦਾ ਹਨਾ।
ਠੀਕ ਹੈ। ਹੂੰ
ਜਿਵੇਂ ਹੁਣ ਕੋਈ ਵੱਛੀ ਇੱਕ ਪੰਜ ਦੀ ਵੀ ਲਈ ਹੋਈ ਆ ਸਾਡੀ, ਇੱਕ ਅੱਠ ਦੀ ਵੀ, ਦਸ ਦੀ ਵੀ ਲਈ ਹੋਈ ਆ ਵੱਛੀ, ਪਰ ਐ ਵੀ ਚਲੋ ਉਹਨਾਂ ਦੇ ਵਿੱਚ ਵਾਈਟ ਬਣ ਜਾਂਦਾ ਹੈਗਾ।
ਹੂੰ ਹੂੰ ਸਹੀ ਹੈ। ਸੋ ਦੋਸਤੋ ਪੰਜਾਂ ਦਾ ਪੁੱਠੇ ਦਾ ਰੇਟ ਦੱਸਿਆ ਸੀ, ਇਹ ਇਕੱਲੀ ਖਰੀਦਦੇ ਹੋ ਤਾਂ ਨੱਬੇ ਹਜ਼ਾਰ।
ਕਈ ਵਾਰ ਵੀਰ ਕਹਿੰਦੇ ਨੇ ਬਾਈ, ਸੱਚ ਇੱਕ ਗੱਲ ਹੋਰ ਆ, ਕਈ ਵਾਰ ਵੀਰ ਕਹਿੰਦੇ ਨੇ ਪੁੱਠਾ ਕੀ ਹੁੰਦਾ, ਕਹਿਣ ਦਾ ਮਤਲਬ ਇੱਕ ਗਾਂ ਇੱਕ ਲੱਖ ਰੁਪਏ ਦੀ, ਪੰਜ ਗਾਵਾਂ ਪੰਜ ਲੱਖ ਦੀਆਂ।
ਹੂੰ ਸਹੀ ਹੈ, ਸਹੀ ਹੈ,
ਇੱਕ ਵੀਰ ਨੇ ਪਿੱਛੇ ਫੋਨ ਕੀਤਾ, ਕਹਿੰਦਾ ਇੱਕ ਅਠਾਰਾਂ ਦੀਆਂ ਛੇ ਗਾਵਾਂ ਨੇ, ਕਈ ਵਾਰ ਕਨਫਿਊਜ਼ਨ ਹੋ ਜਾ ਬੰਦੇ।
ਅੱਛਾ ਸਹੀ ਹੈ। ਸੋ ਦੋਸਤੋ ਇਹ ਇਕੱਠੀਆਂ ਖਰੀਦਣ ਦੇ ਵਿੱਚ ਜਿਹੜਾ ਉਹ ਪੜਤਾ ਲੱਗ ਜਾਂਦਾ।
ਇਹ ਜੋੜੇ ਕੱਢ ਲੈ ਦੂਜਾ।
ਬਾਕੀ ਤੁਸੀਂ ਆਪਦੀ ਪਸੰਦ ਖਰੀਦਣੀ ਹੈ, ਇੱਕ ਇੱਕ ਖਰੀਦਣੀ ਚਾਹੋ ਤਾਂ ਵੀ।
ਜਿਵੇਂ ਹੁਣ ਇਹਦੇ ਨਾਲ ਵੱਛੀ ਹੈ ਬਾਈ, ਇਹ ਵੱਛੀ ਇੱਕ ਪੰਜ ਦੀ ਕੱਲੀ ਦੇ ਦਾਂਗੇ, ਕੱਲੀ ਵੀ ਦੇ ਦਾਂਗੇ ਵੀਰੇ, ਕੱਲੀ ਦਾ ਹਿਸਾਬ ਉਦਾਂ ਦਾ ਕਰ ਲਾਂਗੇ।
ਹੂੰ ਹੂੰ
ਜਿਹੜੀ ਇਹਦੇ ਨਾਲ ਵੱਛੀ ਆ ਉਹ ਵੀ ਇੱਕ ਪੰਜ ਦੀ ਦੇ ਦਾਂਗੇ, ਜੋੜੇ ਕੱਢ ਲਾ।
ਜੋੜਾ ਹੀ ਲਿਆ।
ਇਹ ਐ ਮੰਨ ਲਓ ਵੀ ਦੋ ਲੱਖ ਤੇ ਦਸ ਹਜ਼ਾਰ ਦਾ ਜੋਟਾ।
ਠੀਕ ਹੈ।
ਹਾਂਜੀ
ਸੋ ਬਾਕੀ ਤੁਸੀਂ ਆ ਕੇ ਦੋਸਤੋ ਪਸ਼ੂ ਪਸੰਦ ਕਰੋ ਸੋਣ।
ਹਾਂ ਬਾਈ, ਬਾਕੀ ਕੋਲੇ ਆਓ, ਉਹਦੀ ਤਸੱਲੀ ਕਰੋ, ਇਹ ਸਾਹ ਵਾਲੀਆਂ ਚੀਜ਼ਾਂ ਨੇ, ਕਿਸੇ ਦਾ ਉਹ ਨਹੀਂ ਹੈਗਾ।
ਹੂੰ
ਬਾਕੀ ਵਹਿੜਾਂ ਆਪਣੇ ਕੋਲੇ ਹਰ ਤਰ੍ਹਾਂ ਦੀ ਵਹਿੜ ਖੜੀ ਆ, ਹਰ ਵੀਰ ਦੇ ਪਸੰਦ ਦੀ।
ਹੂੰ
ਮੋੜ ਲਾ ਪੁੱਤ, ਇਕੱਠੀਆਂ ਤੋਰ ਲਈ, ਹਟ ਜਾ, ਸੈੱਟ ਕਰ, ਚੱਲ ਪੁੱਤ ਚੱਲ।
ਜਾਣ ਦਿਓ ਤੈਨੂੰ।
ਇਹ ਕੱਲੀ ਕਿਸੇ ਨੇ ਖਰੀਦਣੀ ਆ ਬਾਈ ਤਾਂ ਵੀ ਇੱਕ ਪੰਜ ਦੀ ਲੈ ਸਕਦਾ, ਕੱਲੀ ਕੱਲੀ ਇਹਨਾਂ ਚੋਂ ਜਿਹੜੀ ਪਸੰਦ ਆ। ਜੋੜਾ ਖਰੀਦਣਾ ਤਾਂ ਦੋ ਦਸ ਦੇ ਵਿੱਚ ਆਪਾਂ ਪਹੁੰਚ ਦੇ ਦਾਂਗੇ ਦੋ ਸੌ ਕਿਲੋਮੀਟਰ ਤੱਕ।
ਪਹੁੰਚ ਕਮਾਲ ਆ ਬਈ। ਸੋ ਦੋਸਤੋ, ਇਹ ਜਿਹੜੀਆਂ ਗਾਵਾਂ ਤੁਹਾਨੂੰ ਇਸ ਸਾਈਡ ਤੇ ਦਿਖਾਤੀਆਂ, ਇੱਕ ਸੂਈ ਸਵਾਈ ਗਾਂ ਤੁਹਾਨੂੰ, ਸੂਈ ਵੀ ਹੈ ਗਾਂ, ਗੱਭਣ।
ਆ ਵੀ ਤੋਰ ਪੁੱਤ। ਗੱਬਣਾ ਬਾਈ, ਗੱਬਣ
ਓਕੇ, ਇੱਕ ਹੋਰ ਤੁਹਾਨੂੰ ਲਾਸਟ ਉੱਤੇ ਗੱਭਣ ਗਾਂ ਦਿਖਾਉਣੀ।
ਬਹੁਤ ਵਧੀਆ ਵੈੜ ਆ ਬਾਈ, ਤੇ ਵਧੀਆ ਵਧੀਆ ਵੈੜ ਆ।
ਹੂੰ,
ਦੁੱਧ ਮੰਨ ਕੇ ਬਾਈਆਂ ਨੇ ਦੱਸਿਆ ਅਠਾਈ ਕਿਲੋ ਚੋਇਆ, ਹੱਥੀ ਚਵਾਈ ਵਾਲਾ ਥਣ ਆ, ਤੇ ਰੇਟ ਇਹਦਾ ਵਾਜਬ ਬਾਈ ਸਵਾ ਲੱਖ ਰੁਪਈਆ।
ਠੀਕ ਹੈ,
ਬਾਕੀ ਬਾਈ ਜਿੰਨੀਆਂ ਵੀ ਵੈੜਾਂ ਨੇ ਆਪਾਂ ਇਹ ਕਹਿਣਾ ਹਰ ਵੀਰ ਦੇ ਪਸੰਦ ਤੇ ਪਹੁੰਚਦੀਆਂ ਵੈੜਾਂ ਨੇ। ਇੱਕ ਇਧਰ ਖੜੀ ਆ, ਇਹ ਵੈੜ ਵੀ ਆਪਾਂ ਇੱਕ ਪੰਜ ਦੀ ਦੇ ਦਾਂਗੇ ਬਾਈ।
ਠੀਕ ਹੈ, ਹੂੰ,
ਸੂਆ ਇਹ ਤੀਜਾ ਸੂੰਦੀ ਆ, ਦੁੱਧ ਸੋਹਣਾ ਦੇ ਦੇਣਾ।
ਠੀਕ ਹੈ, ਠੀਕ ਹੈ,
ਹਰ ਤਰ੍ਹਾਂ ਦਾ ਰੇਟ ਆ ਇਸ ਟਾਈਮ ਮੌਕੇ ਤੇ ਖੜਾ। ਪੰਜ ਚਾਰ ਗਾਵਾਂ ਅੰਦਰ ਨੇ, ਬਾਹਰੇ ਜਗ੍ਹਾ ਨਹੀਂ ਸੀ ਬੰਨਣ ਦੀ।
ਠੀਕ ਹੈ। ਸੋ ਦੋਸਤੋ, ਬਾਈ ਨਗ ਇਸ ਟਾਈਮ ਮੌਜੂਦ ਹੈ। ਰੇਟ ਵੀਡੀਓ 'ਚ ਦੱਸਦੇ ਹੈ, ਪਰ ਨਾਲ ਇਹ ਵੀ ਗੱਲ ਆ ਵੀ ਤੁਸੀਂ ਇੱਥੇ ਪਹੁੰਚੋਗੇ ਜ਼ਰੂਰ ਮਾਨਤਾਨ ਤੁਹਾਡਾ ਕੀਤਾ ਜਾਊਗਾ, ਕਿਉਂਕਿ ਰੂਟੀਨ 'ਚ ਪਸ਼ੂ ਵਿਕਦੇ ਆ ਤੇ ਰੂਟੀਨ 'ਚ ਹੀ ਗਾਹਕ ਵੀਰ ਇੱਥੇ ਪਹੁੰਚਦੇ ਰਹਿੰਦੇ ਆ। ਸੋ ਜਦੋਂ ਮਰਜ਼ੀ ਪਹੁੰਚੋਗੇ ਪਸ਼ੂ ਤੁਹਾਨੂੰ ਅਵੇਲੇਬਲ ਹੀ ਮਿਲਣਗੇ। ਅੱਜ ਦੀ ਵੀਡੀਓ ਦਾ ਇਹ ਲੋਟ ਜਿਹੜਾ ਤੁਹਾਨੂੰ ਦਿਖਾਉਣਾ ਸੀ ਉਹ ਬਾਈ ਨਗ ਦਾ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।